ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਆਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਵੱਡੀ ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਮਾਂ ਤੇ ਪੁੱਤਰ ਦਾ ਝਗੜਾ ਹੋ ਰਿਹਾ ਸੀ ਤਾਂ ਉਸ ਨੂੰ ਸੁਲਝਾਉਣਾ ਇੱਕ ਨੌਜਵਾਨ ਲਈ ਮਹਿੰਗਾ ਪੈ ਗਿਆ। ਦੱਸਦੀ ਹੈ ਕਿ ਅ, ਮਾਂ ਪੁੱਤ ਦਾ ਝਗੜਾ ਸੁਲਝਾਉਣ ਗਏ ਇੱਕ ਨੌਜਵਾਨ ਦਾ ਬੇਰਹਿਮੀ ਦੇ ਨਾਲ ਜਿਹੜਾ ਉਹ ਕਤਲ ਕਰ ਦਿੱਤਾ ਗਿਆ ਹੈ। ਦੱਸਦੀ ਹੈ ਕਿ ਅ, ਔਰਤ ਵੱਲੋਂ ਆਪਣੀ ਬੇਟੀ ਨੂੰ ਜਿਹੜਾ ਆ ਉਹ ਬੁਲਾਇਆ ਗਿਆ ਸੀ ਤੇ ਨਾਲ ਉਸ ਦਾ ਅ, ਜਵਾਈ ਵੀ ਜਿਹੜਾ ਆ ਉੱਥੇ ਪਹੁੰਚਦਾ ਹੈ ਤੇ ਜਵਾਈ ਦੇ ਨਾਲ ਉਸ ਦਾ ਕੋਈ ਦੋਸਤ ਉੱਥੇ ਮੌਕੇ ਦੇ ਉੱਤੇ ਇਸ ਲੜਾਈ ਨੂੰ ਸੁਲਝਾਉਣ ਲਈ ਪਹੁੰਚਦਾ ਹੈ, ਤਾਂ ਅਚਾਨਕ ਲੜਾਈ ਇੰਨੀ ਕੁ ਜ਼ਿਆਦਾ ਵੱਧ ਜਾਂਦੀ ਹੈ ਕਿ ਕੋਈ ਅ, ਚੀਜ਼ ਜਿਹੜੀ ਆ ਉਹ ਵਿਅਕਤੀ ਦੇ ਜਿਹੜੇ ਨੌਜਵਾਨ ਦੇ ਸਿਰ ਦੇ ਉੱਤੇ ਜਾ ਵੱਜਦੀ ਹੈ, ਜਿਸ ਦੇ ਕਾਰਨ ਉਸ ਨੂੰ ਹਸਪੀਟਲ ਦੇ ਵਿੱਚ ਲਿਜਾਇਆ ਜਾਂਦਾ ਹੈ, ਜਦੋਂ ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਜਾਂਦਾ। ਤਾਂ ਫਿਲਹਾਲ police ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਦੱਸਿਆ ਜਾ ਰਿਹਾ police ਵੱਲੋਂ ਕਿ ਜੋ ਵੀ ਇਹਦੇ ਵਿੱਚ ਦੋਸ਼ੀ ਪਾਇਆ ਜਾਏਗਾ, ਉਸ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਹਾਂਜੀ, ਕੀ ਗੱਲ ਹੋਈ?
ਗੱਲ ਬਾਜੀ ਕੁਛ ਨਹੀਂ ਹੋਈ ਹੈਗੀ, ਲੜਾਈ ਝਗੜਾ ਹੀ ਘਰ ਚ ਨੋਰਮਲ ਜਿੱਦਾਂ ਹੁੰਦਾ ਉਦਾਂ ਹੀ ਹੋਇਆ ਸੀਗਾ ਤੇ ਗੱਲ ਵੱਧਦੀ ਵੱਧਦੀ ਇਹ ਗੱਡੀ 'ਚ ਬੈਠਾ ਸੀਗਾ ਭਾਜੀ, ਉਹ ਹੱਥ ਕਿਰਪਾਨਾਂ ਕਿਰਪੂਨਾਂ ਲੈ ਕੇ ਆ ਗਏ ਕਿਉਂਕਿ ਮੇਰਾ ਭਤੀਜਾ ਤੇ ਮੇਰਾ ਭਰਾ ਸੀ, ਉਹਦੇ ਨਾਲ ਪੰਜ ਸੱਤ ਮੁੰਡੇ ਸੀਗੇ ਭਤੀਜੇ ਦੇ, ਨਿਤਿਨ ਦੇ।
ਕੌਣ? ਅੱਛਾ, ਠੀਕ ਹੈ।
ਉਹ ਗੱਡੀ 'ਚ ਮੈਂ ਹੱਥਾਂ ਨਾਲ ਕਿਰਪਾਨਾਂ ਫੜਦੀ ਫਿਰੇ, ਪਰ ਮੇਰੇ ਤੋਂ ਇੰਨਾ ਜ਼ੋਰ ਨਹੀਂ ਸੀ ਕਿ ਕਿਰਪਾਨ।
ਕਿੱਥੇ ਲੜਾਈ ਕਿੱਥੇ ਹੋਈ?
ਕਮਾਲਪੁਰ ਹੋਈ ਆ ਰੋਡ ਤੇ ਹੀ।
ਅੱਛਾ, ਤੁਸੀਂ ਉੱਥੇ ਰਹਿੰਦੇ?
ਹਾਂ, ਨਹੀਂ, ਮੈਂ ਨੀਲਕੰਠ ਮੁਹੱਲੇ ਰਹਿੰਦੀ ਆ।
ਅੱਛਾ।
ਤੇ ਮੇਰੀ ਪ- ਮੰਮੀ ਨਾਲ ਲੜਾਈ ਹੋਈ ਸੀਗੀ।
ਅੱਛਾ।
ਮੇਰਾ ਵੀਰ ਚ ਨਸ਼ਾ ਪੱਤਾ ਕਰਦਾ, ਰੋਜ਼ ਕੁੱਟ ਮਾਰ ਕਰਦਾ ਸੀ। ਡੈਡੀ ਨੇ ਮੈਨੂੰ ਫੋਨ ਕੀਤਾ, ਕਹਿੰਦਾ ਤੁਸੀਂ ਆ ਜਾਓ ਕਿ ਇਹ ਬਹੁਤ ਇੱਥੇ ਤੰਗ ਕਰਦੇ ਨੇ, ਸਾਰਾ ਘਰ ਦਾ ਖਲਾਰਾ ਪਾਇਆ ਹੋਇਆ।
ਇਹ ਆਪਣਾ ਤੇਰੇ ਭਰਾ ਨੇ?
ਹਾਂਜੀ, ਅਸੀਂ ਉਹੀ ਗੱਲ ਕਰਦੇ, ਨੋਰਮਲ ਸਾਡੀ ਗੱਲ ਹੁੰਦੀ ਪਈ ਆ ਤੇ ਮੇਰੀ ਭਰਜਾਈ ਨੇ ਮੇਰੇ ਭਰਾ ਨੂੰ, ਉਹਨੂੰ ਭਤੀਜੇ ਨੂੰ ਸੱਦ ਲਿਆ, ਕਹਿੰਦੀ ਇਹ ਬਹੁਤ ਗਾਲੀ ਗਲੋਚ ਕਰਦੇ ਪਏ, ਤੂੰ ਇੱਥੇ ਆ ਜਾ ਛੇਤੀ।
ਅੱਛਾ।
ਮੈਂ ਵੀਡੀਓ ਵੀ ਅੰਦਰ ਦੀ ਬਣਾਈ ਹੋਈ ਆ।
ਅੱਛਾ।
ਹੈਂ, ਸਾਨੂੰ ਬਹੁਤ ਗਲਤ ਬੋਲੀ। ਅਸੀਂ ਆ ਬਾਹਰ ਨਿਕਲਦੇ ਪਏ ਆ, ਨਿਕਲੀ ਜਾਂਦੇ ਆ। ਮੈਂ ਹੱਥਾਂ 'ਚ ਕਿਰਪਾਨਾਂ, ਇਹਨਾਂ ਨੇ ਜਿੰਨ- ਉਹਨਾਂ ਦੇ ਸ਼ੋਕਰਾਂ ਦੀ ਦੁਕਾਨ ਆ, ਉਹਨੇ ਜੋ ਹੱਥ- ਅਹ ਚੀਜ਼ਾਂ ਆਈਆਂ ਨਾ ਉਹ ਸਾਡੇ ਉੱਤੇ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ।
ਅੱਛਾ।
ਮੈਂ ਹੱਥਾਂ ਨਾਲ ਛਡਾਈ ਵੀ ਜਾਂਦੀ ਵੀ ਬਸ ਕਰੋ, ਚੱਲ ਜਾਓ, ਚੱਲ ਜਾਓ, ਚੱਲ ਜਾਓ, ਪਰ ਉਹ ਮੁੰਡੇ ਬਹੁਤ ਪੰਜ ਸੱਤ ਸੀਗੇ ਤੇ ਇਹ ਦੋ ਜਾਣੇ ਸੀ, ਭਰਾ ਦੇ ਨਾਲ ਤੇ ਭਤੀਜੇ ਦੇ ਨਾਲ।
ਜਿਹੜੇ ਤੁਹਾਡੇ ਭਰਾ ਦੇ ਨਾਲ ਸੀ? ਠੀਕ ਹੈ।
ਠੀਕ ਹੈ, ਉਹ ਪਤਾ ਨਹੀਂ ਉਹਨਾਂ ਨੇ ਵੀ ਬਹੁਤ ਕੀਤਾ, ਕਿਹਾ ਕਿ ਭਾਜੀ ਬਸ ਕਰੋ, ਮੈਂ ਤਰਲੇ ਮਿੰਨਤਾਂ ਵੀ ਬਥੇਰੇ ਕੀਤੇ, ਪਰ ਉਹਨਾਂ ਨੇ ਗੱਲ ਨਹੀਂ ਸੁਣੀ।
ਤੇ ਜਿਹੜੇ ਮੁੰਡੇ ਦੀ ਡੈਥ ਹੋਈ ਹੈ, ਉਹ ਤੁਹਾਡੇ ਹਸਬੰਡ ਦੇ ਨਾਲ ਆਇਆ ਸੀ?
ਉਹ ਹਸਬੰਡ ਦੇ ਨਾਲ ਸਾਡੀ ਦੁਕਾਨ ਤੇ ਹੀ ਹੁੰਦਾ, ਕੰਮ ਕਰਦਾ ਆ ਨਾਲ।
ਅੱਛਾ।
ਠੀਕ ਹੈ, ਤੇ ਉਹ ਸਾਡੇ ਕੋਲ ਹੀ ਰਹਿੰਦਾ ਆ ਜਿੱਦਾਂ, ਤੇ ਉਹਨੂੰ ਕਿਹਾ ਵੀ ਭਾਜੀ ਤੁਸੀਂ ਚੱਲ ਜਾਓ ਘਰ ਨੂੰ, ਕੋਈ ਗੱਲ ਨਹੀਂ, ਸਾਡੇ ਘਰ ਦਾ ਆ। ਕਹਿੰਦਾ ਨਹੀਂ ਨਹੀਂ, ਮੈਂ ਨੀ ਇਕੱਲੇ ਛੱਡ ਕੇ ਜਾਣਾ। ਤੁਸੀਂ ਗੱਡੀ 'ਚ ਫੇਰ ਬਹਿ ਗਏ ਆ।
ਅੱਛਾ।
ਉਸ ਤੋਂ ਬਾਅਦ ਗੱਡੀ 'ਚ ਉਹਨਾਂ ਨੇ ਸਾਰੇ ਸ਼ੀਸ਼ੇ ਸ਼ੂਸ਼ੇ ਵੀ ਤੋੜ ਦਿੱਤੇ, ਸਾਈਡਾਂ ਦੇ ਸ਼ੀਸ਼ੇ ਵੀ, ਤਾਂ ਗੱਡੀ ਦੇ ਵਿੱਚੋਂ ਕੱਢੇ ਆ ਬਾਹਰ।
Sher E Punjab News channel ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਦੇ ਰਹੋ ਤਾਂ ਜੋ ਕਿ ਸਮੇਂ-ਸਮੇਂ ਸਿਰ ਤੁਹਾਨੂੰ ਸਾਡੀ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ Sher E Punjab News channel.